ਮੈਡੀਕਲ ਕੈਂਪ ਅਸੀਂ ਬਈ ਅ, ਇਹ ਕੜੀ ਦੇ ਵਿੱਚ ਹੈ। ਆਲਰੇਡੀ ਅਸੀਂ ਦੋ ਮੈਡੀਕਲ ਕੈਂਪ ਕੀਤੇ, ਇੱਕ ਅਲੀਪੁਰ 'ਚ, ਇੱਕ ਐਸ ਡੀ ਕੇ ਐਸ ਭਵਨ 'ਚ ਕੀਤਾ ਸੀ ਲਾਸਟ। ਔਰ ਇਹ ਅਸੀਂ ਕਲੱਬ ਇਕੱਈ ਸਾਡਾ, ਜਿਹਦਾ ਮੈਂ ਪੈਟਰਨ ਤੇ ਫਾਊਂਡਰ ਹਾਂ, ਔਰ ਪਾਰਕ ਹਸਪੀਟਲ ਚੇਨ, ਇਹਨਾਂ ਦੀ ਸਾਡੀ ਕੋਆਰਡੀਨੇਸ਼ਨ ਹੈ। ਅਸੀਂ ਪਟਿਆਲਾ ਡਿਸਟ੍ਰਿਕਟ ਪੂਰੇ ਨੂੰ ਕਵਰ ਕਰਨਾ ਆ ਵਿਦਇਨ ਸਪੈਨ ਆਫ ਸਾਲ ਡੇਢ ਸਾਲ ਦੇ ਵਿੱਚ। ਔਰ ਮੈਡੀਕਲ ਕੈਂਪਸ ਦਾ ਸਾਡਾ ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਮੈਂ ਐਜ਼ ਪੋਲੀਟੀਸ਼ੀਅਨ ਦੇਖਿਆ ਸੀ ਕਿ ਹੈਲਥ ਦਾ ਇਸ਼ੂ ਪਟਿਆਲੇ 'ਚ ਔਰ ਦੂਸਰਾ ਫਲੱਡਸ ਦਾ ਇਸ਼ੂ, ਇਹ ਦੋਨੇ ਇਸ਼ੂਸ ਮੈਂ ਲਏ ਨੇ।
ਜੀ।
ਅੱਜ ਦੀ ਕੜੀ ਦੇ ਵਿੱਚ ਉਸੇ medical camps in coordination with Club twenty one Punjab and Park Hospital, ਸਾਡੇ ਜਿਹੜੇ ਐਕਸ ਸਰਵਿਸਮੈਨ ਨੇ, ਸੁਖਵਿੰਦਰ ਸਿੰਘ ਸ- ਸਾਡੇ ਰਿਟਾਇਰਡ ਆਫੀਸਰ ਨੇ, ਸਾਡੇ ਪ੍ਰਧਾਨ ਨੇ, ਸਾਡੇ ਜਿਹੜੇ ਐਕਸ ਸਰਵਿਸਮੈਨ ਪੁਲਿਸ ਦੇ ਨੇ ਰਿਟਾਇਰੀਜ਼, ਪੂਰੇ ਪੰਜਾਬ ਦੇ ਪ੍ਰਧਾਨ ਨੇ ਔਰ ਪਟਿਆਲੇ ਦੇ ਵੀ ਪ੍ਰਧਾਨ ਨੇ। ਇਹਨਾਂ ਨਾਲ ਸਾਡੀ ਕੋਆਰਡੀਨੇਸ਼ਨ ਹੋਈ ਸੀ ਕਿਉਂਕਿ ਇੱਕ ਦੋ ਮੀਟਿੰਗਸ ਹੋਈਆਂ ਸੀ ਔਰ ਮੈਂ ਮਹਿਸੂਸ ਕੀਤਾ ਸੀ, ਮੈਂ ਆਪ ਵੀ ਪੁਲਿਸ ਦਾ ਐਕਸ ਸਰਵਿਸਮੈਨ ਹਾਂ ਹੁਣ, ਤੇ ਮੈਂ ਮਹਿਸੂਸ ਕੀਤਾ ਸੀ ਕਿ ਸਾਡੇ ਜਿਹੜੇ ਰਿਟਾਇਰੀਜ਼ ਨੇ ਉਹ ਸੱਠ ਸਾਲ ਅਠਵੰਜਾ ਤੋਂ ਲੈ ਕੇ ਔਰ ਅੱਸੀ ਅੱਸੀ ਸਾਲ ਤੱਕ ਤੇ ਵੀ ਨੇ, ਜਿਨ੍ਹਾਂ ਦਾ ਮੈਡੀਕਲ ਕੈਂਪ ਲਗਾਉਣਾ ਜ਼ਰੂਰੀ ਸਮਝਿਆ ਸੀ। ਤੇ ਅੱਜ ਇਹ ਡੀਆਈਜੀ ਪਟਿਆਲਾ, ਆਈਜੀ ਪਟਿਆਲਾ ਦੇ ਦਫ਼ਤਰ ਦੇ ਵਿੱਚ ਸਾਡਾ ਰਿਟਾਇਰੀਜ਼ ਦਾ, ਪੁਲਿਸ ਦੇ ਰਿਟਾਇਰੀਜ਼ ਦਾ, ਐਕਸ ਸਰਵਿਸਮੈਨ ਦਾ ਦਫ਼ਤਰ ਆ। ਇੱਥੇ ਅਸੀਂ ਅੱਜ ਕੈਂਪ ਲਗਾਇਆ ਪਾਰਕ ਹਸਪੀਟਲ ਦੇ ਸਹਿਯੋਗ ਦੇ ਨਾਲ ਔਰ ਅਜੇ ਤੱਕ ਪੰਜਾਹ ਦੇ ਕਰੀਬ ਸਾਡੇ ਜਿਹੜੇ ਰਿਟਾਇਰੀਜ਼ ਨੇ, ਉਹਨਾਂ ਦਾ ਮੈਡੀਕਲ ਚੈੱਕਅਪ ਹੋ ਰਿਹਾ।
ਜੀ।
ਤੁਸੀਂ ਦੇਖਿਆ ਹੋਵੇ ਈ ਸੀ ਜੀ ਵੀ ਹੋ ਰਹੀ ਆ, ਸ਼ੂਗਰ ਆ, ਹੈਲਥ ਦੇ ਆਈ ਟੈਸਟਿੰਗ ਹੈ, ਜੋੜਾਂ ਦੇ ਇਸ਼ੂਜ਼ ਨੇ, ਜਨਰਲ ਮੈਡੀਕਲ ਚੈੱਕਅਪ ਹੈ, ਸ਼ੂਗਰ, ਬੀਪੀ ਚੈੱਕਅਪ ਹੋਏਗਾ।
ਆਈ ਟੈਸਟ। ਜੀ।
ਇਹਦੇ ਨਾਲ ਸਾਡਾ ਇੱਕ ਇਰਾਦਾ ਆ ਕਿ ਜਿੱਥੇ ਵੀ ਅਸੀਂ ਮੈਡੀਕਲ ਕੈਂਪ ਲਗਾਈਏ, ਸਾਡੇ ਜਿਹੜੇ ਅ, ਸ਼ਹਿਰੀ ਨੇ ਜਾਂ ਸਾਡੇ ਰਿਟਾਇਰੀਜ਼ ਨੇ, ਉਹ ਆਪਣੀ ਸਿਹਤ ਬਾਰੇ ਵਾਕਫੀਅਤ ਰੱਖ ਸਕਣ ਕਿ ਉਹਨਾਂ ਨੂੰ ਕੀ ਜ਼ਰੂਰਤ ਆ। ਇਹ ਮੈਡੀਕਲ ਚੈੱਕਅਪ ਦੇ ਨਾਲ ਨਾਲ ਮੈਡੀਕਲ ਅਵੇਅਰਨੈਸ ਕੈਂਪ ਹੈ, ਇਹਨੂੰ ਐਕਸਟੈਂਸ਼ਨ ਐਜੂਕੇਸ਼ਨ ਕਹਿ ਲਓ। ਫੰਕਸ਼ਨਸ ਤੇ ਗਵਰਨਮੈਂਟ ਦੇ ਹੋਣੇ ਚਾਹੀਦੇ ਆ, ਲੇਕਿਨ ਅਸੀਂ ਤਹੱਈਆ ਕੀਤਾ ਆ, ਅ, ਮੇਰੇ ਵਾਈਫ ਨੇ ਨਾਲ, she is also doctor, ਕਿ ਅਸੀਂ ਤਹੱਈਆ ਕੀਤਾ ਹੈ ਕਿ ਅਸੀਂ ਪਟਿਆਲੇ 'ਚ ਮੋਹਰੀ ਹੋ ਕੇ ਹੈਲਥ ਦਾ ਇਸ਼ੂ ਤੇ ਫਲੱਡ ਦਾ ਇਸ਼ੂ ਲੈਣਾ।
ਠੀਕ ਹੈ ਸਰ। ਸਰ, ਲੱਗਦਾ ਹੈਗਾ ਕਿ ਇਸ ਦੇ ਨਾਲ ਅ, ਹੋਰ ਅਵੇਅਰਨੈਸ ਵੀ ਆਊਗੀ ਔਰ ਜਿੰਨੇ ਰਿਟਾਇਰ ਪਰਸਨ ਨੇ, ਕਈਆਂ ਦੀ ਸਮੱਸਿਆ ਹੈਗੀ ਆ, ਉਹਨਾਂ ਨੂੰ ਨਜਿੱਠ ਨਜਿੱਠ ਸਕਦੇ ਨੇ?
ਬਿਲਕੁਲ। ਸਭ ਮੈਂ ਇਹ ਤਜਰਬਾ ਸਿੱਖਿਆ ਸੀਗਾ ਜਦੋਂ ਮੈਂ ਬਤੌਰ ਪੁਲਿਸ ਅਫਸਰ ਇਨੀਸ਼ੀਏਟਿਵ ਲਿਆ ਸੀਗਾ ਸਟੇਟ ਪੁਲਿਸ ਦੇ ਵਿੱਚ। ਹੁਣ ਤੇ ਸਟੇਟ ਪੁਲਿਸ ਦਾ A ਤੋਂ Z, ਸਾਡੇ ਕਲਾਸ ਚਾਰ ਤੋਂ ਲੈ ਕੇ ਸੀਨੀਅਰ ਅਫਸਰ ਤੱਕ ਸਾਰਿਆਂ ਦਾ ਮੈਡੀਕਲ ਚੈੱਕਅਪ ਹੁੰਦਾ ਹੈ। ਉਹਦੇ 'ਚ ਦੇਖਿਆ ਸੀਗਾ ਕਿ ਕਈ ਗੱਲਾਂ ਦਾ ਸਾਡੇ ਜਵਾਨਾਂ ਨੂੰ, ਮੁਲਾਜ਼ਮਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਸੀ ਉਹਨਾਂ ਨੂੰ ਹੈਲਥ ਇਸ਼ੂ। ਸੇਮ ਜਦੋਂ ਮੈਂ ਪਿੰਡਾਂ 'ਚ ਟਰੈਵਲ ਕੀਤਾ ਹੁਣ ਬਤੌਰ ਪੋਲੀਟੀਸ਼ੀਅਨ, ਤੇ ਮੈਂ ਦੇਖਿਆ ਕਿ ਬਹੁਤ ਸਾਰੇ ਸਾਡੇ ਖਾਸ ਕਰਕੇ ਚਾਲੀ ਤੇ ਚਾਲੀ ਸਾਲ ਤੋਂ ਉੱਪਰ ਦੇ ਜਿਹੜੇ ਨਿਵਾਸੀ ਨੇ, ਉਹਨਾਂ ਨੂੰ ਇਹ ਪਤਾ ਹੀ ਨਹੀਂ ਸੀਗਾ ਕਿ ਉਹਨਾਂ ਦੇ ਮੈਡੀਕਲ ਇਸ਼ੂਜ਼ ਕੀ ਨੇ, ਉਹ ਆਪਣੇ ਆਪ ਨੂੰ ਸਿਹਤਯਾਬ ਸਮਝਦੇ ਨੇ। ਉਸੇ ਤਰੀਕੇ ਨਾਲ ਹੁਣ ਅਗਲੀ ਕੜੀ ਦੇ ਵਿੱਚ ਤਿੰਨ ਪਿੰਡਾਂ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤੇ ਨੇ ਤਕਰੀਬਨ ਡੇਢ ਸੌ ਦੋ ਸੌ ਦੇ ਕਰੀਬ ਚਾਲੀ ਸਾਲ ਤੋਂ ਉੱਪਰ ਰਿਹਾਇਸ਼ੀ, ਉਹਨਾਂ ਦਾ ਮੈਡੀਕਲ ਚੈੱਕਅਪ ਪਾਰਕ ਹਸਪੀਟਲ ਦੇ ਸਹਿਯੋਗ ਨਾਲ ਕਰ ਰਹੇ ਹਾਂ। ਉਹਦਾ ਧੰਨਵਾਦੀ ਹੈ ਜਿਹੜੇ ਚੇਅਰਪਰਸਨ ਨੇ ਗੁਪਤਾ ਜੀ ਤੇ ਅੰਕਿਤ ਐਮਡੀ ਨੇ ਜਿਹੜੇ ਪਾਰਕ ਹਸਪੀਟਲ ਦੇ, ਉਹਨਾਂ ਨੇ ਕਿਹਾ ਕਿ ਜਿੱਥੇ ਵੀ ਤੁਸੀਂ ਚਾਹੋਗੇ ਅਸੀਂ ਸਹਿਯੋਗ ਦੇਵਾਂਗੇ। ਔਰ ਉਹਦੇ ਨਾਲ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਜਿੰਨੇ ਚਾਲੀ ਸਾਲ ਤੋਂ ਉੱਪਰ ਨਿਵਾਸੀ ਨੇ ਰੂਰਲ ਏਰੀਆ ਦਾ, ਇਕਨੋਮਿਕਲੀ ਲੋਅਰ ਸਟ੍ਰੈਟਾ ਦੇ, ਉਹਨਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਆਇਆ ਉਹਨਾਂ ਨੂੰ ਮੈਡੀਕਲ ਫੈਸਿਲਿਟੀ, ਕਿਸੇ ਟਰੀਟਮੈਂਟ ਦੀ ਜ਼ਰੂਰਤ ਹੈ ਜਾਂ ਲਾਈਫ ਸਟਾਈਲ ਚੇਂਜ ਕਰਨਾ, ਆਪਣੇ ਆਪ ਨੂੰ ਠੀਕ ਕਰ ਸਕਦੇ ਨੇ, ਜਾਂ ਕਿਸੇ 'ਚ ਕੋਈ ਅਕਿਊਟ ਕ੍ਰੋਨਿਕ ਇਲਨੈਸ ਨਹੀਂ ਹੈ ਜਿਹਦੇ ਤੇ ਅਟੈਂਸ਼ਨ ਚਾਹੀਦੀ ਹੈ ਮੈਡੀਕਲ ਦੀ। ਇਹ ਅਵੇਅਰਨੈਸ ਦੇ ਨਾਲ ਬਹੁਤ ਫਰਕ ਪਏਗਾ।
ਠੀਕ ਹੈ ਸਰ, thank you.
ਹਾਂਜੀ ਸਰ, ਅੱਜ ਮੈਡੀਕਲ ਕੈਂਪ 'ਚ ਆਏ ਹੋ, ਇਹਦੇ ਬਾਰੇ ਦੱਸ।
ਸਾਡੇ ਬਹੁਤ ਹੀ ਸਤਿਕਾਰਯੋਗ ਰਿਟਾਇਰਡ ਏਡੀਜੀਪੀ ਸਾਹਿਬ ਸ਼੍ਰੀ ਗੁਰਿੰਦਰ ਸਿੰਘ ਜੀ ਢਿੱਲੋਂ ਜੀ ਦੀ ਅਗਵਾਈ ਦੇ ਹੇਠ ਪੰਜਾਬ ਪੁਲਿਸ ਪੈਨਸ਼ਨਰਸ ਵੈਲਫੇਅਰ ਦੇ ਤਹਿਤ ਜਿਹੜਾ ਇੱਥੇ ਮੈਡੀਕਲ ਕੈਂਪ ਲਾਇਆ ਗਿਆ ਹੈ, ਇਹ ਢਿੱਲੋਂ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ। ਮੇਰੇ ਖਿਆਲ ਤੱਕ ਮੈਂ ਤਾਂ ਫਸਟ ਟਾਈਮ ਦੇਖਿਆ ਕਿ ਜਿੱਥੇ ਰਿਟਾਇਰਡ ਅਫਸਰ ਇਕੱਠੇ ਕਰਕੇ ਉਹਨਾਂ ਦਾ ਮੈਡੀਕਲ ਕਰਾਉਣਾ। ਕਈ ਵਾਰਾਂ ਸਾਡੇ ਅਫਸਰ ਜਿਹੜੇ ਦੂਰ ਦੂਰ ਰਹਿ ਜਾਂਦੇ ਨੇ, ਪਿੰਡਾਂ 'ਚ ਰਹਿ ਜਾਂਦੇ ਨੇ, ਸਿਹਤ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਜਾਂ ਇਗਨੋਰ ਕੀਤਾ ਜਾਂਦਾ ਉਹਨਾਂ ਨੂੰ। ਉਹ ਇੱਥੇ ਇੱਕ ਡਾਕਟਰਾਂ ਦੀ ਟੀਮ ਲਿਆ ਕੇ ਇਹਨਾਂ ਦਾ ਪੂਰਾ ਫਿਜ਼ੀਕਲ ਜਿਹੜਾ ਚੈੱਕਅਪ ਕਰਾਇਆ, ਈ ਸੀ ਜੀ ਕਰਾਈਏ, ਹਾਰਟ ਦਾ ਸਾਰਾ ਕੁਝ ਹੈ, ਸ਼ੂਗਰ ਟੈਸਟ, ਬਲੱਡ ਪ੍ਰੈਸ਼ਰ, ਹੋਰ ਵੀ ਕਈ ਚੀਜ਼ਾਂ ਦੇ ਜਿਹੜੇ ਚੈੱਕਅਪ ਕਰਾਏ ਨੇ। ਇੱਕ ਬਹੁਤ ਵਧੀਆ ਉਪਰਾਲਾ ਤੇ ਮੈਂ ਤਾਂ ਇਹੋ ਕਹਾਂਗਾ ਕਿ ਸਾਡੇ ਪਟਿਆਲਾ ਰੇਂਜ ਦੇ ਵਿੱਚ ਜਿੰਨੇ ਵੀ ਰਿਟਾਇਰਡ ਅਫਸਰ ਹੈਗੇ ਨੇ, ਉਹ ਇਸੇ ਤਰੀਕੇ ਆਪਣਾ ਜਿਹੜਾ ਕੈਂਪ ਆਰਗੇਨਾਈਜ਼ ਕਰਨ, ਅਸੀਂ ਨਾਲ ਉਹਨਾਂ ਦੀ ਪੂਰੀ ਮਦਦ ਕਰਾਂਗੇ ਤਾਂ ਕਿ ਜਿਹੜੇ ਸਾਡੇ ਖਜ਼ਾਨਾ ਹੈ, ਸਾਡੇ ਰਿਟਾਇਰਡ ਅਫਸਰ ਜਿਨ੍ਹਾਂ ਤੋਂ ਅਸੀਂ ਸੇਧ ਲਾਈਨ ਵੀ ਲੈਂਦੇ ਹਾਂ, ਗਾਈਡਲਾਈਨਸ ਵੀ ਲੈਂਦੇ ਹਾਂ, ਉਹਨਾਂ ਦੀ ਸਿਹਤ ਨੂੰ ਸੰਭਾਲਣਾ ਜ਼ਰੂਰੀ ਹੈ ਤਾਂ ਕਿ ਉਹ ਟਾਈਮ ਟੂ ਟਾਈਮ ਜਿਹੜੇ ਸਾਨੂੰ ਸੇਧ ਲਾਈਨ ਵੀ ਦਿੰਦੇ ਰਹਿਣ ਔਰ ਪਰਮਾਤਮਾ ਉਹਨਾਂ ਦੀ ਉਮਰ ਜਿਹੜੀ ਲੰਮੀ ਕਰੇ, ਕਿਸੇ ਬਿਮਾਰੀ ਦੇ ਵਿੱਚ ਨਾ ਆਉਣ। ਜੇਕਰ ਕੋਈ ਹੈ ਤਾਂ ਉਹਦਾ ਤੁਰੰਤ ਜਿਹੜਾ ਇਲਾਜ ਕਰਨ ਲਈ ਵੀ ਜਿਹੜੇ ਉਪਰਾਲੇ ਕੀਤੇ ਜਾਣਗੇ। ਸੋ ਮੈਂ ਪੰਜਾਬ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਢਿੱਲੋਂ ਸਾਹਿਬ ਦਾ ਵੀ ਧੰਨਵਾਦੀ ਹਾਂ ਤੇ ਇਵਨ ਕਿ ਪੰਜਾਬ ਪੁਲਿਸ ਵੱਲੋਂ ਵੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਕਿ ਜਿਨ੍ਹਾਂ ਨੇ ਫਸਟ ਟਾਈਮ ਜਿਹੜਾ ਇਹ ਉਪਰਾਲਾ ਕਰਕੇ ਸਾਡੇ ਇਹਨੇ ਢਾਈ ਸੌ ਦੇ ਨੇੜੇ ਤੇੜੇ ਰਿਟਾਇਰਡ ਅਫਸਰ ਜਿਹੜੇ ਪਟਿਆਲੇ ਜ਼ਿਲ੍ਹੇ ਦੇ ਸੱਦੇ ਨੇ। ਇਹ ਬਹੁਤ ਹੀ ਵਧੀਆ ਉਪਰਾਲਾ।
ਸਰ, ਕੀ ਦੇਖਦੇ ਹੋ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਉਹ ਨਸ਼ਿਆਂ ਵੱਲ ਤੁਰ ਪਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨਸ਼ਿਆਂ ਬਾਰੇ ਤਾਂ ਦੇਖੋ ਆਪਾਂ ਰੋਜ਼ ਹੀ ਗੱਲਾਂ ਕਰਨੇ ਆ। ਅੱਜ ਸਾਡੇ ਪੈਨਸ਼ਨਰਸ ਦੇ ਅਸੀਂ ਆਏ ਆ ਨਾਲ ਇੱਥੇ।
ਫਿਰ ਵੀ ਜਿਵੇਂ ਅੱਜ ਸਰੀਰ ਜਿਵੇਂ ਚੈੱਕਅਪ ਚੱਲ ਰਿਹਾ ਸਰ, ਉਹਨਾਂ ਉਸ ਬਾਰੇ ਹੈ ਨਾ?
ਦੇਖੋ, ਸਭ ਤੋਂ ਪਹਿਲਾਂ ਜਿਹੜਾ ਹੈ ਮੈਂ ਗੱਲ ਕਹਾਂਗਾ ਕਿ ਸਾਡਾ ਪੰਜਾਬ ਨਸ਼ੇੜੀ ਨਹੀਂ ਹੈ।
ਬਿਲਕੁਲ।
ਜੇ ਇੱਕ ਦੋ ਪਰਸੈਂਟ ਲੋਕ ਨਸ਼ਾ ਕਰਦੇ ਨੇ ਕਿਸੇ ਪਿੰਡ ਦੇ ਵਿੱਚ, ਤਾਂ ਉਹ ਪਿੰਡ ਨਸ਼ੇੜੀ ਨਹੀਂ ਹੋ ਜਾਂਦਾ। ਜੇਕਰ ਪੰਜਾਬ ਦੇ ਵਿੱਚ ਇੱਕ ਦੋ ਪਰਸੈਂਟ ਲੋਕ ਨਸ਼ਾ ਕਰਦੇ ਆ ਤਾਂ ਉਹ ਨਸ਼ੇੜੀ ਨਹੀਂ ਪੰਜਾਬ ਸਾਡਾ ਹੋ ਜਾਂਦਾ। ਸੋ ਜਿਹੜੇ ਬੱਚੇ ਕਿਸੇ ਕਾਰਨ ਕਰਕੇ ਗੁੰਮਰਾਹ ਹੋ ਕੇ ਜਿਹੜੇ ਨਸ਼ੇ ਲੈਂਦੇ ਨੇ, ਉਹ ਸਭ ਤੋਂ ਪਹਿਲਾਂ ਵੱਡਾ ਫਰਜ਼ ਬਣਦਾ ਪੇਰੈਂਟਸ ਦਾ। ਪੇਰੈਂਟਸ ਉਹਨਾਂ ਨੂੰ ਕੰਟਰੋਲ ਕਰਨ, ਉਹਨਾਂ ਨੂੰ ਜਿਹੜੀਆਂ ਫਾਲਤੂ ਖਰਚੇ ਦਿੱਤੇ ਜਾਂਦੇ ਨੇ, ਅਗਰ ਉਹਨਾਂ ਦੇ ਕੰਟਰੋਲ ਕੀਤਾ ਜਾਵੇ, ਉਹਨਾਂ ਦਾ ਨਿਗਾਹ ਰੱਖਿਆ ਜਾਵੇ, ਉਹ ਮਾੜੀ ਸੁਸਾਇਟੀ 'ਚ ਬੱਚੇ ਨਾ ਪੈਣ। ਤੇ ਉਸ ਤੋਂ ਬਾਅਦ ਜਿਹੜਾ ਟੀਚਰ ਦਾ ਬੜਾ ਵੱਡਾ ਰੋਲ ਹੈ, ਟੀਚਰ ਉਹਨਾਂ ਵਾਲੇ ਪਾਸੇ ਧਿਆਨ ਦੇਵੇ ਤੇ ਜਿਹੜੇ ਲੋਕ ਨੂੰ ਪਤਾ ਹੈ ਕਿ ਫਲਾਣਾ ਬੰਦਾ ਸਪਲਾਇਰ ਹੈ, ਨਸ਼ਾ ਅਹ, ਲਿਆ ਕੇ ਵੇਚਦਾ ਹੈ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣ। ਅਸੀਂ ਸੀਕਰੇਟ ਰੱਖਾਂਗੇ। ਸਾਡੇ ਮਾਨਯੋਗ ਸੀਐਮ ਸਾਹਿਬ ਨੇ ਵੀ ਇੱਕ ਐਪ ਜਿਹੜੀ ਚਾਲੂ ਕੀਤੀ ਹੈ, ਉਹਦੇ ਤੇ ਆਪਣੀ ਇਨਫੋਰਮੇਸ਼ਨ ਦੇ ਨਾ ਅਸੀਂ ਜਿਹੜੇ ਸੀਕਰੇਟ ਰੱਖਾਂਗੇ, ਤਾਂ ਕਿ ਜਿਹੜੇ ਬੱਚੇ ਗੁੰਮਰਾਹ ਹੋ ਕੇ ਨਸ਼ਾ ਖਾਂਦੇ ਨੇ ਤੇ ਉਹਨਾਂ ਦੇ ਅਸੀਂ ਕੈਂਪ ਲਵਾ ਰਹੇ ਹਾਂ, ਉਹਨਾਂ ਦੇ ਕੈਂਪ ਲਵਾ ਕੇ ਉਹਨਾਂ ਦੇ ਨਸ਼ੇ ਛਡਾਵਾਂਗੇ ਤੇ ਜਿਹੜੇ ਸਮਗਲਰ ਨੇ ਉਹਨਾਂ ਨੂੰ ਫੜ ਕੇ ਅੰਦਰ ਦਵਾਂਗੇ ਔਰ ਜਿਹੜੀਆਂ ਉਹਨਾਂ ਦੀਆਂ ਜਾਇਦਾਦਾਂ ਨੇ ਉਹਨਾਂ ਨੂੰ ਕੁਰਕੀ ਕਰਾਵਾਂਗੇ।
Thank you sir.
Thank you.